ਸ਼ਹੀਦ ਊਧਮ ਸਿੰਘ, ਰਾਮ ਮੁਹੰਮਦ ਸਿੰਘ ਆਜ਼ਾਦ ਨੇ ਇੱਕ ਪੱਤਰ ਲਿਖਿਆ ਤੇ ਕਿਉਂਕਿ ਜਿਹੜਾ ਹੁਣੇ 31 ਜੁਲਾਈ ਗਈ ਹੈ, ਸ਼ਹੀਦ ਦਾ ਸ਼ਹਾਦੀ ਦਿਹਾੜਾ ਹੁਣੇ ਅਸੀਂ ਮਨਾ ਕੇ ਹਟੇ ਹਾਂ। ਰਾਜ ਲੈਵਲ ਤੇ ਦੋ ਪ੍ਰਬੰਧ ਹੋਏ ਸੀ। ਕੀ ਉਹਨਾਂ ਦਾ ਪਿਸਟਲ ਇੰਡੀਆ ਆਵੇਗਾ? ਕੀ ਨਿੱਜੀ ਡਾਇਰੀ ਉਹਨਾਂ ਦੀ ਆਵੇਗੀ? ਕੀ ਬੈਕਵਰਡ ਕਲਾਸਿਸ ਦੇ ਲਈ ਵੱਖਰਾ ਮੰਤਰਾਲਾ ਪੰਜਾਬ ਅੰਦਰ ਬਣਾਇਆ ਜਾਵੇਗਾ? ਵੱਖਰਾ ਮੰਤਰੀ ਹੋਏਗਾ, ਕਰੋੜਾਂ ਦੇ ਫੰਡ ਹੋਣਗੇ ਜਿਹਦੇ ਕੋਲ? ਕੀ ਦੂਸਰਾ OBC front ਅਤੇ ਇੰਪਲਾਈਜ਼ ਵਿੰਗ ਅਤੇ ਜਿਹੜਾ ਇੰਟਰਨੈਸ਼ਨਲ ਕੰਬੋਜ ਸਮਾਜ ਦੇ ਕੀ ਆਪਣੇ ਪੱਧਰ ਤੇ ਕੀ ਜਦੋਜਹਿਦ ਕਰ ਰਹੇ ਨੇ, ਆਉਣ ਵਾਲੇ ਸਮੇਂ ਦੇ ਵਿੱਚ ਕੀ ਪ੍ਰੋਗਰਾਮ ਹੈ? ਸਾਡੇ ਨਾਲ ਮੌਜੂਦ ਹਨ ਸ਼੍ਰੀ ਹਰਜਿੰਦਰ ਹਾਂਡਾ, ਜਿਹੜਾ BC front Punjab ਦੇ ਪ੍ਰਧਾਨ ਨੇ, ਜਿਹੜਾ ਇੰਟਰਨੈਸ਼ਨਲ ਕੰਬੋਜ ਮਹਾਸਭਾ ਦੇ ਪ੍ਰਧਾਨ ਨੇ ਤੇ ਵੱਡੇ ਪੱਧਰ ਤੇ ਜਦੋਜਹਿਦ ਕਰ ਰਹੇ ਨੇ ਪਛੜੀਆਂ ਸ਼੍ਰੇਣੀਆਂ ਦੇ ਬੱਚਿਆਂ ਦੇ ਲਈ, ਸ਼ਹੀਦ ਊਧਮ ਸਿੰਘ ਨੂੰ ਬਣਦਾ ਮਾਨ ਸਨਮਾਨ ਦਿਵਾਉਣ ਦੇ ਲਈ ਅਤੇ ਜਿਹੜੇ BC ਦੇ ਸਰਟੀਫਿਕੇਟ ਬਣਦੇ ਨੇ, ਕਰੀਮੀ ਲੇਅਰ, ਯੇ ਵੋ, ਜਿਹੜੇ 50 ਅਫਸਰ ਜਿਹੜੇ ਨੇ ਰੁਕਾਵਟਾਂ ਪਾਉਣ ਵਾਲੇ ਬੈਠੇ ਨੇ, ਉਹਨਾਂ ਨਾਲ ਇਹ ਲੜਦੇ ਝਗੜਦੇ, ਚਿੱਠੀਆਂ ਪੱਤਰੀ ਉਹਨਾਂ ਦੀ ਸ਼ਿਕਾਇਤਾਂ ਕਰਦੇ ਵੀ ਦਿਖਾਈ ਦਿੰਦੇ ਨੇ। ਤੇ ਹਾਂਡਾ ਸਾਹਿਬ, ਤੁਸੀਂ ਜਿਹੜੇ ਕੰਬੋਜ ਹੋ, ਸੁਨਿਆਰੇ ਹੋ, 74 ਜਾਤਾਂ ਨੇ ਬੈਕਵਰਡ ਕਲਾਸਿਸ ਦੀਆਂ। ਤੁਸੀਂ ਇੱਕ ਪੱਧਰ ਮੱਧ ਵਰਗ ਦੇ ਵਿੱਚ ਤੁਹਾਡਾ ਜੀਵਨ ਹੈ, ਪਰ ਹੁਣ ਅੱਜ ਦੀ ਡੇਟ ਵਿੱਚ ਜਿਹੜੇ ਡਾਕਟਰ, ਇੰਜੀਨੀਅਰ ਤੇ ਪ੍ਰਿੰਸੀਪਲ ਤੇ ਜਿਹੜਾ ਜੀ DO level ਦੇ, ਡਿਪਟੀ ਕਮਿਸ਼ਨਰ ਲੈਵਲ ਦੇ ਅਹੁਦੇ ਤੁਹਾਡੇ ਜਿਹੜੇ ਬੈਕਵਰਡ ਕਲਾਸਿਸ ਦੇ ਲੋਕਾਂ ਦੇ ਕੋਲ ਨੇ। ਪਰ ਤੁਸੀਂ ਕੀ ਸਮਝਦੇ ਜੇ ਵੀ ਇੰਨੇ ਸਾਲਾਂ ਦੀ ਆਜ਼ਾਦੀ ਤੋਂ ਬਾਅਦ ਜਿਹੜਾ ਕਿ ਪਛੜੀਆਂ ਸ਼੍ਰੇਣੀਆਂ ਨੂੰ ਬਣਦੇ ਹੱਕ ਨਹੀਂ ਦੇ ਰਹੀਆਂ, ਨਹੀਂ ਦੇ ਪਾਈਆਂ ਸਰਕਾਰਾਂ, ਤੇ ਤੁਸੀਂ ਕੀ ਕਰਨ ਜਾ ਰਹੇ ਹੋ ਆਉਣ ਵਾਲੇ ਸਮੇਂ ਦੇ ਵਿੱਚ? ਸ਼ਹੀਦ ਊਧਮ ਸਿੰਘ ਬਾਰੇ ਵੀ ਸਵਾਲ ਅਸੀਂ ਕਰਾਂਗੇ। ਬੈਕਵਰਡ ਕਲਾਸਿਸ ਨੂੰ ਜਿਹੜੇ ਮੌਜੂਦਾ ਸਰਕਾਰ ਕੋਲੋਂ ਜਿਹੜੇ ਬਣਦੇ ਜਿਹੜੇ ਹੱਕ ਦਿਵਾਉਣ ਲਈ ਕੀ ਪ੍ਰੋਗਰਾਮ ਉਲੀਕਿਆ ਕੋਈ, ਤਾਂ ਸਾਂਝਾ ਕਰੋ ਸਾਡੇ ਪਾਠਕਾਂ, ਦਰਸ਼ਕਾਂ ਦੇ ਨਾਲ।
ਸਭ ਤੋਂ ਪਹਿਲਾਂ ਤਾਂ Bolda Punjab ਦਾ ਬਹੁਤ ਬਹੁਤ ਧੰਨਵਾਦ, ਤੁਹਾਡੀ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਮੈਨੂੰ ਸਮਾਂ ਦਿੱਤਾ। ਔਰ ਥਿੰਦ ਸਾਹਿਬ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ ਕਿ ਦੇਸ਼ ਆਜ਼ਾਦ ਹੋਏ ਨੂੰ ਮਤਲਬ ਲਗਭਗ 80 ਸਾਲ ਹੋ ਗਏ ਆ, ਔਰ ਇਹ ਦੇਸ਼ ਦੇ ਵਿੱਚ ਜਿਹੜੀ ਹੈ ਔਰ ਪੰਜਾਬ ਦੇ ਵਿੱਚ ਜਿਹੜੀ ਪਛੜੀਆਂ ਸ਼੍ਰੇਣੀਆਂ ਕਮਿਸ਼ਨ ਪੰਜਾਬ ਦੀ ਗੱਲ ਕਰ ਲਓ, ਚਾਹੇ ਪਛੜੇ ਸਮਾਜ ਦੀ ਗੱਲ ਕਰ ਲਓ, ਵੀ ਜਿਹੜਾ ਪੰਜਾਬ ਦਾ ਪਛੜਾ ਸਮਾਜ ਹੈ, ਉਹ ਇਸ ਸਮੇਂ ਪੰਜਾਬ ਦੇ ਵਿੱਚ ਕਿੱਥੇ ਕੁ ਖੜ੍ਹਾ ਹੈ ਔਰ ਹੁਣ ਤੱਕ ਪੰਜਾਬ ਸਰਕਾਰ ਵੱਲੋਂ ਔਰ ਕੇਂਦਰ ਸਰਕਾਰ ਵੱਲੋਂ ਪੰਜਾਬ ਦੇ ਵਾਸਤੇ ਕੀ ਕੁਛ ਕੀਤਾ ਗਿਆ, ਉਹਦੇ ਸੰਬੰਧੀ ਮੈਂ ਕੁਛ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹਾਂਗਾ।
ਕਿ ਦੇਖੋ, ਪੰਜਾਬ ਦੀ ਜੇ ਗੱਲ ਕਰੀਏ ਨਾ ਜੀ, ਜਿਹੜਾ ਪੰਜਾਬ ਦਾ ਪਛੜਾ ਸਮਾਜ ਹੈ, ਉਹਨੂੰ ਅੱਜ ਤੱਕ ਵੀ, ਹੁਣ ਵੀ ਪੰਜਾਬ ਦੇ ਵਿੱਚ ਜਿਹੜੀ ਰਿਜ਼ਰਵੇਸ਼ਨ ਹੈ, ਜਿਹੜਾ ਰਿਜ਼ਰਵੇਸ਼ਨ ਕੋਟਾ ਮਿਲਿਆ ਹੋਇਆ ਹੈ, ਉਹ ਸੰਪੂਰਨ ਰਿਜ਼ਰਵੇਸ਼ਨ ਸਾਨੂੰ ਅਜੇ ਤੱਕ ਵੀ ਨਹੀਂ ਮਿਲੀ।
ਸੁਪਰੀਮ ਕੋਰਟ ਦੀ ਡਾਇਰੈਕਸ਼ਨ ਹੈ ਕੋਈ?
ਦੇਖੋ ਜੀ, ਜਿਹੜੀ ਰਿਜ਼ਰਵੇਸ਼ਨ ਮਿਲ ਰਹੀ ਹੈ ਤੁਹਾਨੂੰ, ਆਪਾਂ ਉੱਥੇ ਵੀ ਆਉਣੇ ਜੀ। ਜਿਹੜੀ ਸਾਰੀ ਰਿਜ਼ਰਵੇਸ਼ਨ ਇਸ ਸਮੇਂ ਮਿਲ ਰਹੀ ਹੈ ਪੰਜਾਬ ਦੇ ਵਿੱਚ, ਉਹ ਚਾਰ ਤਰ੍ਹਾਂ ਦੀ ਰਿਜ਼ਰਵੇਸ਼ਨ ਹੁੰਦੀ ਹੈ ਜੀ। ਨੰਬਰ 1 ਤੇ ਜਿਹੜੀ ਰਿਜ਼ਰਵੇਸ਼ਨ ਹੈਗੀ ਹੈ, ਉਹ ਦਾਖਲਿਆਂ ਦੇ ਵਿੱਚ ਹੁੰਦੀ ਹੈ, ਜਿਹਦੇ ਰਾਹੀਂ ਕੋਈ ਵੀ ਬੱਚਾ ਦਾਖਲਾ ਲੈਂਦਾ ਹੈ। ਨੰਬਰ 2 ਤੇ ਜਿਹੜੀ ਰਿਜ਼ਰਵੇਸ਼ਨ ਹੁੰਦੀ ਹੈ, ਉਹ ਨੌਕਰੀਆਂ ਦੇ ਵਿੱਚ ਹੁੰਦੀ ਹੈ, ਜਿਹਦੇ ਰਾਹੀਂ ਆਪਾਂ ਨੌਕਰੀ ਪ੍ਰਾਪਤ ਕਰਨ ਦੇ ਵਿੱਚ ਸਫਲ ਹੁੰਦੇ ਹਾਂ। ਨੰਬਰ 3 ਤੇ ਪ੍ਰਮੋਸ਼ਨ ਦੇ ਵਿੱਚ ਰਿਜ਼ਰਵੇਸ਼ਨ ਹੁੰਦੀ ਹੈ, ਜਿਹਦੇ ਰਾਹੀਂ ਕੋਈ ਵੀ ਜਿਹੜਾ ਹੈਗਾ EMPLOYEES ਹੈ, ਉਹ ਪ੍ਰਮੋਸ਼ਨ ਲੈ ਸਕਦਾ। ਔਰ ਨੰਬਰ 4 ਤੇ ਰਾਜਨੀਤਿਕ ਪ੍ਰਮੋਸ਼ਨ, ਰਾਜਨੀਤਿਕ ਰਿਜ਼ਰਵੇਸ਼ਨ ਹੁੰਦੀ ਹੈ। ਜਿਹੜਾ ਪੰਜਾਬ ਦਾ OBC ਸਮਾਜ ਹੈ, ਜਿਹੜਾ ਪੰਜਾਬ ਦਾ ਪਛੜਿਆ ਸਮਾਜ ਹੈ, ਉਹਦੇ ਵਾਸਤੇ ਜਿਹੜੀ ਰਿਜ਼ਰਵੇਸ਼ਨ ਹੈ, ਉਹ ਲੰਗੜੀ ਰਿਜ਼ਰਵੇਸ਼ਨ ਪੰਜਾਬ 'ਚ ਲਾਗੂ ਹੈ। ਪੰਜਾਬ ਦੇ ਵਿੱਚ ਸੰਪੂਰਨ ਰਿਜ਼ਰਵੇਸ਼ਨ ਲਾਗੂ ਨਹੀਂ ਹੈਗੀ। ਸਾਡੇ ਤੇ ਸਿਰਫ ਦਾਖਲਿਆਂ ਦੇ ਵਿੱਚ ਤੇ ਨੌਕਰੀਆਂ ਦੇ ਵਿੱਚ। ਜਿਹੜਾ ਪੰਜਾਬ ਦਾ ਸਾਡਾ SC ਭਾਈਚਾਰਾ ਹੈ, ਉਹ ਵੀ ਅੰਬੇਦਕਰਵਾਦੀ ਨੇ, ਅਸੀਂ ਵੀ ਅੰਬੇਦਕਰਵਾਦੀ ਹਾਂ। ਔਰ ਜਿਹੜੀ ਉਹਨਾਂ ਨੂੰ ਰਿਜ਼ਰਵੇਸ਼ਨ ਮਿਲ ਰਹੀ ਹੈ SC ਭਾਈਚਾਰੇ ਨੂੰ, ਉਹ ਚਾਰ ਤਰ੍ਹਾਂ ਦੀ ਸੰਪੂਰਨ ਰਿਜ਼ਰਵੇਸ਼ਨ ਮਿਲ ਰਹੀ ਹੈ ਉਹਨਾਂ ਨੂੰ। ਉਹਨਾਂ ਨੂੰ ਨੌਕਰੀਆਂ ਵਿੱਚ ਵੀ, ਦਾਖਲਿਆਂ ਵਿੱਚ ਵੀ, ਪ੍ਰਮੋਸ਼ਨਾਂ ਵਿੱਚ ਵੀ ਔਰ ਰਾਜਨੀਤਿਕ ਤੌਰ ਤੇ ਵੀ, ਜਿਹੜੀ ਕਿ ਵਧੀਆ ਗੱਲ ਹੈ, ਉਹਨਾਂ ਨੂੰ ਮਿਲਣੀ ਵੀ ਚਾਹੀਦੀ ਹੈ। ਪਰ ਜਿਹੜੇ ਅਸੀਂ ਆ, ਜਿਹੜਾ ਪੰਜਾਬ ਦਾ BC ਸਮਾਜ ਹੈ, ਜਿਹੜਾ ਪਛੜਿਆ ਸਮਾਜ ਹੈ, ਸਾਨੂੰ ਲੰਗੜੀ ਰਿਜ਼ਰਵੇਸ਼ਨ ਮਿਲ ਰਹੀ ਹੈ। ਸਾਨੂੰ ਦਾਖਲਿਆਂ ਵਿੱਚ ਰਿਜ਼ਰਵੇਸ਼ਨ ਮਿਲ ਰਹੀ ਹੈ ਔਰ ਨੌਕਰੀਆਂ 'ਚ ਮਿਲ ਰਹੀ ਹੈ, ਉਹ ਵੀ ਅਧੂਰੀ। ਸੋ ਇਹ ਰਿਜ਼ਰਵੇਸ਼ਨ ਨੂੰ ਅਸੀਂ ਲੰਗੜੀ ਰਿਜ਼ਰਵੇਸ਼ਨ ਕਹਾਂਗੇ। ਸੋ ਸਾਡੀ ਸਭ ਤੋਂ ਪਹਿਲੀ ਮੰਗ, ਜੇ ਤੁਸੀਂ ਪੁੱਛੋ ਤਾਂ ਸਭ ਤੋਂ ਪਹਿਲੀ ਮੰਗ ਇਹ ਹੈ ਕਿ ਪੰਜਾਬ ਦੇ ਵਿੱਚ ਲੰਗੜੀ ਰਿਜ਼ਰਵੇਸ਼ਨ ਦੀ ਥਾਂ ਤੇ ਸੰਪੂਰਨ ਰਿਜ਼ਰਵੇਸ਼ਨ ਹੋਣੀ ਚਾਹੀਦੀ ਹੈ। ਚਾਰੋਂ ਤਰ੍ਹਾਂ ਦੀ ਰਿਜ਼ਰਵੇਸ਼ਨ BC ਸਮਾਜ ਨੂੰ ਵੀ ਮਿਲਣੀ ਚਾਹੀਦੀ ਹੈ। ਔਰ ਜਿਹੜੀ ਦਾਖਲਿਆਂ ਦੇ ਵਿੱਚ ਵੀ ਰਿਜ਼ਰਵੇਸ਼ਨ ਮਿਲ ਰਹੀ ਹੈ, ਨੌਕਰੀਆਂ ਵਿੱਚ ਵੀ ਮਿਲ ਰਹੀ ਹੈ, ਉਹ ਵੀ ਜਿਹੜੀ ਹੈਗੀ ਹੈ, ਦਾਖਲਿਆਂ ਵਿੱਚ 10% ਹੈ ਜੀ ਔਰ ਨੌਕਰੀਆਂ ਦੇ ਵਿੱਚ 12% ਜਿਹੜੀ ਰਿਜ਼ਰਵੇਸ਼ਨ ਹੈ, ਜਿਹੜੀ ਕਿ ਬਹੁਤ ਥੋੜ੍ਹੀ ਹੈ। ਜੇ ਜਨਸੰਖਿਆ ਦੀ ਗੱਲ ਕਰੀਏ ਥਿੰਦ ਸਾਹਿਬ, ਤਾਂ ਹੁਣ ਦੇਖੋ, ਜਿਵੇਂ ਜਾਤੀਗਤ ਜਨਗਣਨਾ ਦੀ ਗੱਲਾਂ ਚੱਲ ਰਹੀਆਂ, ਲੰਮੇ ਸਮੇਂ ਤੋਂ ਜਾਤੀਗਤ ਜਨਗਣਨਾ ਨੂੰ ਸਰਕਾਰਾਂ ਨੇ ਦਬਾਈ ਰੱਖਿਆ। ਔਰ ਆਹ ਦੋ ਤਿੰਨ ਸਟੇਟਾਂ ਦੇ ਵਿੱਚ ਹੀ, ਬਿਹਾਰ ਵਿੱਚ ਜਾਤੀਗਤ ਜਨਗਣਨਾ ਹੋਈ ਹੈ, ਇੱਕ ਦੋ ਸਟੇਟਾਂ 'ਚ ਹੋਰ ਹੋਈ ਹੈ। ਤੁਸੀਂ ਵੇਖਿਆ ਕਿੱਡੇ ਵੱਡੇ ਵੱਡੇ ਅੰਕੜੇ ਸਾਹਮਣੇ ਆ ਗਏ ਕਿ ਜਿਹੜਾ BC ਸਮਾਜ ਕਿੰਨਾ ਵੱਡਾ।
ਹਾਹਾਕਾਰ ਮਚ ਗਈ ਹੈ।
ਹਾਹਾਕਾਰ ਮਚ ਗਈ ਵੀ BC ਸਮਾਜ ਹੈ ਕਿੰਨਾ ਵੱਡਾ। ਪਰ ਉਹ ਚਾਹੁੰਦੇ ਹੀ ਨਹੀਂ, ਸਮੇਂ ਦੀ ਸਰਕਾਰਾਂ ਚਾਹੁੰਦੀਆਂ ਹੀ ਨਹੀਂ ਸੀ ਵੀ ਜਿਹੜੀ BC ਸਮਾਜ ਦੀ ਤਾਕਤ ਹੈ, ਇਹਨਾਂ ਨੂੰ BC ਲੋਕਾਂ ਨੂੰ ਪਤਾ ਲੱਗੇ। ਸੋ ਦੇਸ਼ ਦੀ ਗੱਲ ਕਰੀਏ ਤੇ ਸਾਡੇ ਸਰਕਾਰ ਜਿਹੜੀ ਹੈ, ਦੇਸ਼ ਪੱਧਰ ਤੇ ਆਪਾਂ ਗੱਲ ਕਰੀਏ ਤਾਂ ਸਾਡੇ ਦੇਸ਼ ਦੇ ਵਿੱਚ ਅਸੀਂ ਲਗਭਗ 60% ਬੈਠੇ ਹਾਂ ਔਰ ਜੇ ਪੰਜਾਬ ਦੀ ਗੱਲ ਕਰੀਏ ਤਾਂ ਅਸੀਂ 50% ਤੋਂ ਵੱਧ ਬੈਠੇ ਹਾਂ।
ਰਾਜਨੀਤਿਕ ਰਿਜ਼ਰਵੇਸ਼ਨ ਜਿਵੇਂ ਕਾਰਪੋਰੇਸ਼ਨਾਂ 'ਚ, ਸਰਪੰਚੀ 'ਚ ਤੁਸੀਂ ਤੇ ਵਕੀਲਾਂ, ਸਰਕਾਰੀ ਵਕੀਲਾਂ 'ਚ।
ਬਿਲਕੁਲ, ਬਿਲਕੁਲ।
ਇਹ ਤੁਸੀਂ ਚਾਹੁੰਦੇ ਹੋ ਵੀ?
ਥਿੰਦ ਸਾਹਿਬ, ਹਾਂਜੀ, ਮੈਂ ਉਹੀ ਗੱਲ ਕਰ ਰਿਹਾ ਨਾ ਜੀ। ਰਿਜ਼ਰਵੇਸ਼ਨ ਚਾਰ ਤਰ੍ਹਾਂ ਦੀ ਹੁੰਦੀ ਹੈ, ਸਾਨੂੰ ਦੋ ਤਰ੍ਹਾਂ ਦੀ ਦੇ ਰਹੇ ਆ। ਜਿੱਥੇ ਤੱਕ ਪੋਲੀਟੀਕਲ ਰਿਜ਼ਰਵੇਸ਼ਨ ਦੀ ਗੱਲ ਹੈ, ਸਿਰਫ ਕਿਤੇ ਕਿਤੇ ਤੁਸੀਂ ਵੇਖੋ, ਹੁਣ ਪੰਚਾਇਤਾਂ ਨੇ, ਪੰਚਾਇਤਾਂ ਦੇ ਵਿੱਚ ਮੈਂਬਰ ਪੰਚਾਇਤ ਦੀ ਰਿਜ਼ਰਵੇਸ਼ਨ ਹੈਗੀ ਹੈ, ਸਰਪੰਚ ਵੇਲੇ ਆ ਕੇ ਖਤਮ ਹੋ ਜਾਂਦੀ ਹੈ। ਮਿਊਨਿਸਪਲ ਕੌਂਸਲ ਹੈ, ਉਹਦੇ ਜਿਹੜੇ ਮੈਂਬਰ ਹੁੰਦੇ ਨੇ, ਮੈਂਬਰ ਨੂੰ ਰਿਜ਼ਰਵੇਸ਼ਨ ਹੈਗੀ ਹੈ, ਅੱਗੇ ਪ੍ਰਧਾਨ ਤੇ ਆ ਕੇ ਖਤਮ ਹੋ ਜਾਂਦੀ ਹੈ। ਕਿਸੇ ਵਿਧਾਇਕਾਂ ਦੀ ਗੱਲ ਕਰ ਲਈਏ ਆਪਾਂ, ਇੱਕ ਵੀ ਐਮਐਲਏ ਜਿਹੜਾ ਹੈਗਾ ਉਹ ਬੀਸੀ ਨੂੰ ਰਿਜ਼ਰਵੇਸ਼ਨ ਹੈ ਨਹੀਂ। ਹੋਰ ਜਿੰਨੇ ਚੇਅਰਮੈਨ ਹੈਗੇ ਆ, ਕਿਤੇ ਕੋਈ ਰਿਜ਼ਰਵੇਸ਼ਨ ਹੈ ਨਹੀਂ। ਮੈਨੂੰ ਸਮਝ ਨਹੀਂ ਲੱਗਦੀ ਵੀ ਜੇ ਪੰਚਾਇਤਾਂ ਨੇ, ਪੰਚਾਇਤਾਂ ਦੇ ਵਿੱਚ ਤੁਸੀਂ ਮੈਂਬਰ ਪੰਚਾਇਤ ਨੂੰ ਇੱਕ ਮੈਂਬਰ ਦੀ ਰਿਜ਼ਰਵੇਸ਼ਨ ਦੇ ਕੇ ਇਕੱਲਾ ਕੀ ਕਰ ਲਓਗੇ ਤੁਸੀਂ? ਮਿਊਨਿਸਪਲ ਕੌਂਸਲ ਨੇ, ਉੱਥੇ ਇਕੱਲੀ ਮੈਂਬਰਾਂ ਨੂੰ ਤੁਸੀਂ ਰਿਜ਼ਰਵੇਸ਼ਨ ਦੇ ਕੇ, ਬੜੀ ਹਾਸੋਹੀਣੀ ਗੱਲ ਹੈ। ਔਰ ਮੈਂ ਕਹਿੰਦਾ ਜਿਨ੍ਹਾਂ ਨੇ ਲਾਗੂ ਕੀਤੀ ਹੈ, ਉਹਨਾਂ ਦੀ ਸੋਚ ਕਿਹੋ ਜਿਹੀ ਹੋਵੇਗੀ ਵੀ ਪੰਚਾਇਤ ਦੇ ਵਿੱਚ ਇਕੱਲੀ ਮੈਂਬਰ ਦੀ ਦੇ ਦਿਓ, ਸਰਪੰਚ ਦੀ ਨਾ ਦਿਓ ਜੀ। ਮਿਊਨਿਸਪਲ ਕੌਂਸਲ ਦੇ ਵਿੱਚ ਮੈਂਬਰਾਂ ਦੀ ਦੇ ਦਿਓ ਤੁਸੀਂ, ਪ੍ਰਧਾਨ ਦੀ ਨਾ ਦਿਓ ਜੀ। ਉੱਪਰ ਚੇਅਰਮੈਨ ਗੱਲ ਕਰ ਲਈਏ, ਨਗਰ ਨਿਗਮ, ਨਗਰ ਬੋਰਡ, ਕੋਈ ਕਿਸੇ ਚੇਅਰਮੈਨ ਨਹੀਂ।
ਮੌਜੂਦਾ ਭਗਵੰਤ ਮਾਨ ਸਰਕਾਰ ਨੇ ਚੇਅਰਮੈਨ ਫਾਰ ਜਿਹੜਾ ਬੈਕਵਰਡ ਕਲਾਸਿਸ ਦਾ ਅਹੁਦੇ ਤੇ ਡਾਕਟਰ ਮਲਕੀਤ ਥਿੰਦ ਨੂੰ ਲਗਾਇਆ ਹੈ।
ਹਾਂਜੀ। ਜੀ, ਜੀ।
ਪਿਛਲੀਆਂ ਸਰਕਾਰਾਂ 'ਚ ਖਾਲੀ ਪਿਆ ਸੀ ਅਹੁਦਾ।
ਹਾਂਜੀ, ਹਾਂਜੀ।
ਆਈਏਐਸ ਅਫੀਸਰ ਹੁੰਦਾ ਸੀ, ਤੁਹਾਡੀ ਗੱਲ ਉਹਨਾਂ ਤੱਕ ਪਹੁੰਚਾਉਣ ਲਈ ਕਿੰਨਾ ਔਖਾ ਹੁੰਦਾ ਸੀ ਤੇ ਹੁਣ ਕੀ ਮਹਿਸੂਸ ਕਰਨੇ?
ਬਿਲਕੁਲ ਜੀ, ਦੇਖੋ, ਅਸੀਂ ਖੁਦ ਨਾ ਜੀ, ਜਿੱਥੇ ਗੱਲ ਸਹੀ ਹੈ ਉੱਥੇ ਸਹੀ ਹੈ। ਡਾਕਟਰ ਮਲਕੀਤ ਥਿੰਦ ਜੀ, ਇਹਨਾਂ ਨੂੰ ਪਛੜੀਆਂ ਸ਼੍ਰੇਣੀਆਂ ਕਮਿਸ਼ਨ ਪੰਜਾਬ ਦਾ ਚੇਅਰਮੈਨ ਲਗਾਇਆ ਗਿਆ। ਅਸੀਂ ਪੰਜਾਬ ਸਰਕਾਰ ਦਾ ਇੱਥੇ ਧੰਨਵਾਦ ਕਰਦੇ ਹਾਂ ਔਰ ਅਸੀਂ ਖੁਦ ਮਤਲਬ ਡਿਮਾਂਡ ਕਰਦੇ ਰਹੇ ਹਾਂ, ਜਿਹੜੇ ਪਛੜੀਆਂ ਸ਼੍ਰੇਣੀ ਕਮਿਸ਼ਨ ਪੰਜਾਬ ਹੈ, ਲੰਮਾ ਸਮਾਂ ਹੀ ਇਹ ਅਹੁਦਾ ਜਿਹੜਾ ਖਾਲੀ ਪਿਆ ਰਿਹਾ। ਇਹ ਖਾਲੀ ਪਏ ਰਹਿਣ ਕਰਕੇ ਜਿਹੜੀਆਂ ਸਮੱਸਿਆਵਾਂ ਸੀ, ਉਹ ਪੰਜਾਬ ਵਿੱਚ ਪਛੜੇ ਸਮਾਜ ਦਾ ਬੜਾ ਬੁਰਾ ਹਾਲ ਹੋ ਗਿਆ ਸੀ। ਕੋਈ ਆਪਦੀ ਸਮੱਸਿਆ ਰੱਖਣੀ ਹੁੰਦੀ ਸੀ ਤੇ ਕੋਈ ਕਿਸੇ ਨੂੰ ਪਤਾ ਹੀ ਨਹੀਂ ਹੁੰਦਾ ਸੀ ਵੀ ਕਿਹਦੇ ਸਾਹਮਣੇ ਜਾ ਕੇ ਰੋਈਏ।
ਮੌਜੂਦਾ ਸਰਕਾਰ ਦੇ ਐਮਐਲਏ, ਮੰਤਰੀਆਂ ਤੱਕ ਤੁਸੀਂ ਕੋਈ ਪਹੁੰਚ ਬਣਾਉਣ ਦੀ ਕੀਤਾ ਪ੍ਰੋਗਰਾਮ ਤਿਆਰ?
ਬਿਲਕੁਲ ਜੀ, ਮੈਂ ਥਿੰਦ ਸਾਹਿਬ ਤੁਹਾਨੂੰ ਦੱਸਣਾ ਕਿ ਜਿਹੜੇ ਪੰਜਾਬ ਦੇ ਵਿੱਚ ਸਾਡੇ ਹੀ ਸਮਾਜ ਦੇ ਵਿੱਚੋਂ ਹੋਏ ਚੁਣੇ ਹੋਏ ਐਮਐਲਏ ਨੇ, OBC ਵਰਗ ਨਾਲ ਸੰਬੰਧਿਤ ਨੇ ਜਿਹੜੇ, ਔਰ ਜਿਹੜੇ ਪਛੜੇ ਸਮਾਜ ਨਾਲ ਸੰਬੰਧਿਤ ਨੇ, ਔਰ ਉਹਨਾਂ ਵਿੱਚੋਂ ਜੇ ਅਸੀਂ ਗੋਲਡੀ ਕੰਬੋਜ ਦੀ ਗੱਲ ਕਰੀਏ, ਗੋਲਡੀ ਕੰਬੋਜ ਦੇ ਅਸੀਂ ਟੱਚ ਦੇ ਵਿੱਚ ਰਹੇ ਹਾਂ, ਉਹ ਸਾਡੇ ਟੱਚ ਦੇ ਵਿੱਚ ਰਹੇ ਆ ਔਰ ਉਹਨਾਂ ਨੇ ਵਿਧਾਨ ਸਭਾ 'ਚ ਮੰਗਾਂ ਸਾਡੀਆਂ ਉਠਾਈਆਂ ਨੇ।
ਬੀਸੀ ਵਰਗ ਨਾਲ।
ਪਰ ਉਹਨਾਂ ਤੋਂ ਇਲਾਵਾ ਸਾਡੇ ਹੀ ਪਛੜੇ ਸਮਾਜ ਦੇ ਵਿੱਚੋਂ ਕਿਸੇ ਐਮਐਲਏ ਨੇ ਕਿਤੇ ਵਿਧਾਨ ਸਭਾ ਦੇ ਵਿੱਚ ਜਾਂ ਹੋਰ ਕਿਤੇ ਵੀ ਕਦੇ ਵੀ ਸਾਡੀ ਮੰਗ ਨੂੰ ਉਠਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਅਸੀਂ ਕਹਿੰਦੇ ਹਾਂ ਸਮਾਜ ਸਾਡੇ ਦੇ ਲੋਕ ਨੇ, ਪਰ ਪਛੜੇ ਸਮਾਜ ਦੇ ਲੋਕ ਵਿਧਾਨ ਸਭਾ 'ਚ ਬੈਠੇ ਹੋਏ ਸੁੱਤੇ ਪਏ ਨੇ। ਔਰ ਅਸੀਂ ਜਿਹੜਾ ਹੈ ਪਿੱਛੇ ਜਿਹੇ ਅਸੀਂ ਹੁਣ ਸਾਰੀ ਪੰਜਾਬ ਪੱਧਰੀ ਅਸੀਂ ਜਿਹੜੀ ਹੈਗੀ ਹੈ ਉਹ ਮੀਟਿੰਗ ਕੀਤੀ ਆਪਸੀ, ਔਰ ਇਹ ਮੀਟਿੰਗ ਕਰਕੇ ਅਸੀਂ ਫੈਸਲਾ ਕੀਤਾ ਹੈ ਕਿ OBC welfare front Punjab, ਜਿਸ ਦਾ ਮੈਂ ਕਿ ਸੂਬੇ ਦਾ ਪ੍ਰਧਾਨ ਆ, OBC welfare front Punjab ਦੇ ਵੱਲੋਂ ਸਮੂਹ ਪੰਜਾਬ ਦੇ ਵਿੱਚ ਜਿੰਨੇ ਵੀ ਸਾਡੇ MLA ਹੈਗੇ ਆ ਪਛੜੇ ਸਮਾਜ ਦੇ, ਅਸੀਂ ਸਾਰਿਆਂ ਨੂੰ ਆਪਣਾ ਮੰਗ ਪੱਤਰ ਦੇਣਾ ਹੈ ਔਰ ਸਾਰਿਆਂ ਨਾਲ ਅਸੀਂ ਵਨ ਬਾਈ ਵਨ ਸਿਟਿੰਗ ਕਰਨੀ ਹੈ ਔਰ ਉਹਨਾਂ ਨੂੰ ਅਵੇਅਰ ਕਰਨਾ ਹੈ। ਅਸੀਂ ਇਹ ਸਮਝਦੇ ਹਾਂ ਵੀ ਉਹਨਾਂ ਨੂੰ ਵੀ ਕਈ ਗੱਲਾਂ ਦਾ ਨਹੀਂ ਪਤਾ ਹੈਗਾ। ਜਦੋਂ ਅਸੀਂ ਕਿਤੇ ਉਹਨਾਂ ਨੂੰ ਦੱਸਣੇ ਆ ਵੀ ਆਹ ਆਪਣੀ ਡਿਮਾਂਡ ਨੇ, ਉਹ ਕਹਿੰਦੇ ਨੇ ਵੀ ਅੱਛਾ ਜੀ, ਆਹ ਵੀ ਆਪਣੀ ਡਿਮਾਂਡ ਬਣਦੀ ਹੈ ਜੀ। ਔਰ ਅਸੀਂ ਉਹਨਾਂ ਨੂੰ ਮੰਗ ਪੱਤਰ ਦੇਵਾਂਗੇ, ਉਹਨਾਂ ਨੂੰ ਆਪਣੀਆਂ ਸਮੱਸਿਆਵਾਂ ਦੱਸਾਂਗੇ, ਉਹਨਾਂ ਨੂੰ ਆਪਣੀ ਡਿਮਾਂਡਸ ਬਾਰੇ ਦੱਸਾਂਗੇ ਔਰ ਉਹਨਾਂ ਨੂੰ ਮੰਗ ਵੀ ਕਰਾਂਗੇ ਵਿਧਾਨ ਸਭਾ ਦੇ ਵਿੱਚ ਮੌਜੂਦਾ ਸਰਕਾਰ ਦੇ ਵਿੱਚ ਸਾਡੇ ਜਿਹੜੇ ਸਮਾਜ ਦੀਆਂ ਮੰਗਾਂ, ਪਛੜੇ ਸਮਾਜ ਦੀਆਂ ਮੰਗਾਂ ਨੂੰ ਉਠਾਉਣ। ਪਰ ਜੇਕਰ ਫਿਰ ਵੀ ਕੋਈ ਸਾਡੇ ਸਮਾਜ ਦਾ ਹੀ MLA ਸਾਡੀਆਂ ਮੰਗਾਂ ਨੂੰ ਨਹੀਂ ਉਠਾਏਗਾ ਔਰ ਸਾਡੇ ਸਮਾਜ ਦੇ ਵਿੱਚੋਂ ਹੋਏਗਾ, ਤਾਂ ਅਸੀਂ ਫਿਰ ਉਸ ਦਾ ਵੀ ਘਿਰਾਓ ਕਰਨ ਤੋਂ ਪਿੱਛੇ ਨਹੀਂ ਹਟਾਂਗੇ।
ਜਿਹੜੇ ਸ਼ਹੀਦ ਊਧਮ ਸਿੰਘ ਦੀ ਗੱਲ ਆਪਾਂ ਹੁਣ ਕਰਾਂਗੇ, ਜਿਸ ਨੇ 21 ਸਾਲ ਇਕੱਲੇ ਜਲਿਆਂਵਾਲੇ ਬਾਗ ਦਾ ਬਦਲਾ ਲੈਣ ਨਹੀਂ ਲਗਾਏ। ਉਹ ਪੂਰਾ ਜਿਹੜਾ ਸੰਘਰਸ਼ ਚੱਲ ਰਿਹਾ ਸੀ, ਆਜ਼ਾਦੀ ਦੀ ਲੜਾਈ ਚੱਲ ਰਹੀ ਸੀ, ਵੱਖ-ਵੱਖ ਸੂਰਮਿਆਂ ਨੂੰ ਹਥਿਆਰ ਸਪਲਾਈ ਕਰਨੇ, ਪੈਸਾ ਸਪਲਾਈ ਕਰਨਾ, ਇਹ ਕਾਰਜ ਕਰ ਰਹੇ ਸਨ। ਉਹਨਾਂ ਦੀ ਇੱਕ ਡਾਇਰੀ ਤੇ ਉਹਨਾਂ ਦਾ ਜਿਹੜਾ ਪਿਸਟਲ ਹੈ, ਤੇ ਉਹਨਾਂ ਨਾਲ ਸੰਬੰਧਿਤ ਜਿਹੜੇ ਹੋਰ ਦਸਤਾਵੇਜ਼ ਨੇ, ਉਹ ਲੰਡਨ ਦੇ ਵਿੱਚ ਹੀ ਪਏ ਆ।
ਹਾਂਜੀ ਹਾਂਜੀ ਦਸਤਾਵੇਜ਼, ਜੀ।
ਤੁਹਾਡੀ ਜਾਣਕਾਰੀ ਵਿੱਚ ਦੱਸ ਦੇਣੇ ਚਾਹੁੰਦੇ ਅਸੀਂ ਕਿ ਉਹ ਜਿਹੜੀ ਡਾਇਰੀ ਹੈ, ਉਹ ਭਲਾ ਪੁਰਸ਼ ਪਤਾ ਨਹੀਂ ਕੀ ਲਿਖ ਗਿਆ। ਉਹਨਾਂ ਨੇ ਪਹਿਲਾਂ ਸ਼ਰਤ ਇਹ ਲਗਾਈ ਕਿ 50 ਸਾਲ ਇਹ ਜਨਤਕ ਨਹੀਂ ਹੋਏਗੀ।
ਜੀ ਜੀ
ਫਿਰ ਰੋਕ ਹੋਰ ਵਧਾਤੀ 50 ਸਾਲ ਤੇ ਹੁਣ ਫਿਰ ਵਧਾਤੀ 50 ਸਾਲ।
ਫਿਰ ਵਧਾਤੀ, ਜੀ, ਜੀ।
ਤੇ ਕੀ ਤੁਸੀਂ ਕੋਈ ਮੰਗ ਕਰੋਗੇ ਪੰਜਾਬ ਸਰਕਾਰ ਤੋਂ, ਸੈਂਟਰ ਤੋਂ ਜਾਂ ਅਦਾਲਤਾਂ ਤੋਂ?
ਅਸੀਂ ਨਾ ਜੀ ਦੇਖੋ, ਜਿੱਥੋਂ ਤੱਕ ਗੱਲ ਹੈ ਸ਼੍ਰੋਮਣੀ ਸ਼ਹੀਦ ਸਰਦਾਰ ਊਧਮ ਸਿੰਘ ਜੀ, ਉਹਨਾਂ ਦੀ ਜਿਹੜੀ ਡਾਇਰੀ ਹੈ ਲੰਡਨ 'ਚ ਪਈ ਹੈ, ਉਹਨਾਂ ਦਾ ਜਿਹੜਾ ਰਿਵਾਲਵਰ ਹੈ ਉੱਥੇ ਪਿਆ ਹੈ, ਉਹਨਾਂ ਦੇ ਜਿਹੜੇ ਹੈਗੇ ਨੇ ਵਸਤਰ ਉੱਥੇ ਪਏ ਨੇ ਔਰ ਜਿਹੜੇ ਦਸਤਾਵੇਜ਼ ਨੇ, ਜਿਹੜੇ ਉਹਨਾਂ ਤੇ ਟ੍ਰਾਇਲ ਚੱਲਿਆ, ਜਿਹੜੇ ਉਹਨਾਂ ਨਾਲ ਸੰਬੰਧਿਤ ਦਸਤਾਵੇਜ਼ ਨੇ, ਉਹ ਉਵੇਂ ਦੇ ਉਵੇਂ ਜਿਹੜੇ ਹੈਗੇ ਨੇ, ਉਹ ਤੁਸੀਂ ਕਹਿ ਲਓ ਪੰਜਾਬੀ 'ਚ ਵੀ ਨੱਪੇ ਹੋਏ ਆ। ਪਹਿਲਾਂ 50 ਸਾਲ ਦੀ ਕੰਡੀਸ਼ਨ ਲਾਈ, ਜਦੋਂ 50 ਸਾਲ ਹੋ ਗਏ ਫਿਰ ਕਹਿੰਦੇ ਹੋਰ 50 ਸਾਲ ਇਹਨਾਂ ਨੂੰ ਆਪਾਂ ਜਿਹੜਾ ਹੈਗਾ ਉਹ ਆਊਟ ਨਹੀਂ ਕਰਨਾ। ਫਿਰ ਜਦੋਂ 50 ਸਾਲ ਪੂਰੇ ਹੋ ਗਏ ਫਿਰ ਹੋਰ 50 ਸਾਲ ਦੀ ਉਹਨਾਂ ਨੇ ਲਾਤੀ। ਸੋ ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਾਂਗੇ, ਅਸੀਂ ਕੇਂਦਰ ਸਰਕਾਰ ਤੋਂ ਮੰਗ ਕਰਾਂਗੇ, ਸ਼੍ਰੋਮਣੀ ਸ਼ਹੀਦ ਸਰਦਾਰ ਊਧਮ ਸਿੰਘ ਜੀ, ਉਹਨਾਂ ਦੀ ਜਿਹੜੀ ਪਰਸਨਲ ਡਾਇਰੀ ਹੈ, ਉਹ ਪਰਸਨਲ ਡਾਇਰੀ ਦੇ ਵਿੱਚ ਪਤਾ ਨਹੀਂ ਕੀ ਕੀ ਉਹਨਾਂ ਨੇ ਲਿਖਿਆ ਹੋਵੇਗਾ, ਕੀ ਕੀ ਕੁਝ ਲਿਖਿਆ ਹੋਇਆ ਹੈ, ਕਿਉਂਕਿ ਉਹਨਾਂ ਨੇ ਜਿਹੜੀ ਆਪਣੀ ਜਾਨ ਕੁਰਬਾਨ ਕੀਤੀ ਹੈ, ਉਹ ਇਕੱਲੇ ਸਾਡੇ ਵਾਸਤੇ ਨਹੀਂ ਕੀਤੀ, ਸਾਰੇ ਦੇਸ਼ ਵਾਸਤੇ ਕੀਤੀ, ਸਮੂਹ ਦੇਸ਼ ਵਾਸੀਆਂ ਵਾਸਤੇ ਕੀਤੀ ਹੈ। ਔਰ ਜਦੋਂ ਉਹਨਾਂ ਨੇ ਆਪਣੇ ਜਲਿਆਂਵਾਲੇ ਬਾਗ ਦਾ ਬਦਲਾ ਲਿਆ, ਉਸ ਤੋਂ ਪਹਿਲਾਂ ਵੀ ਉਹਨਾਂ ਨੇ ਕੀ ਕੀ ਕੁਛ ਕੀਤਾ ਹੈ, ਕਿਤੇ ਹਥਿਆਰ ਸਪਲਾਈ ਕੀਤੇ, ਕਿਤੇ ਕਿਸੇ ਮੂਵਮੈਂਟ 'ਚ ਸ਼ਾਮਲ ਹੋਏ, ਉਸ ਤੋਂ ਪਹਿਲਾਂ ਵੀ ਉਹ ਜੇਲ੍ਹ ਦੇ ਵਿੱਚ ਰਹੇ। ਸੋ ਪਤਾ ਨਹੀਂ ਉਸ ਡਾਇਰੀ ਦੇ ਵਿੱਚ ਕੀ ਕੀ ਕੁਛ ਲਿਖਿਆ ਹੋਇਆ। ਅਸੀਂ ਚਾਹਾਂਗੇ ਪੰਜਾਬ ਸਰਕਾਰ ਔਰ ਸੈਂਟਰ ਗਵਰਨਮੈਂਟ ਨੂੰ ਅਸੀਂ ਮੰਗ ਕਰਾਂਗੇ ਕਿ ਉਹਨਾਂ ਦੀ ਪਰਸਨਲ ਡਾਇਰੀ, ਉਹਨਾਂ ਦਾ ਰਿਵਾਲਵਰ, ਉਹਨਾਂ ਦੇ ਵਸਤਰ ਔਰ ਜਿਹੜੇ ਸੰਬੰਧਿਤ ਜਿਹੜੇ ਡਾਕੂਮੈਂਟਸ ਨੇ, ਉਹ ਜਿਹੜੇ ਹੈਗੇ ਆ ਇੰਗਲੈਂਡ ਤੋਂ ਲਏ ਜਾਣ ਔਰ ਉਸ ਨੂੰ ਜਲਿਆਂਵਾਲੇ ਬਾਗ ਦੇ ਵਿੱਚ ਰੱਖਿਆ ਜਾਵੇ। ਜਦੋਂ ਸਾਡੇ ਬੱਚੇ ਉੱਥੇ ਜਲਿਆਂਵਾਲੇ ਬਾਗ ਦੇ ਵਿੱਚ ਜਾਂਦੇ ਨੇ, ਉੱਥੇ ਸਟੈਚੂ ਨੂੰ ਨਤਮਸਤਕ ਵੀ ਹੁੰਦੇ ਨੇ ਔਰ ਉਹ ਜਿਹੜੇ ਹੈਗੇ ਆ, ਜਦੋਂ ਇਹ ਚੀਜ਼ਾਂ ਉੱਥੇ ਪਈਆਂ ਹੋਣਗੀਆਂ ਤੇ ਉਹ ਮੋਟੀਵੇਟ ਹੋਣਗੇ ਉਹ ਦੇਸ਼ ਪ੍ਰਤੀ। ਆਏ ਜੀ।
ਇੱਥੇ ਹੈ ਜੀ ਸ਼੍ਰੀ ਭਜਨਗੜ੍ਹ ਬਲੱਡ ਡੋਨਰ ਸੁਸਾਇਟੀ ਦੇ ਪ੍ਰਧਾਨ ਵਿਜੇ ਥਿੰਦ ਤੇ ਉਹਨਾਂ ਦੇ ਸਾਥੀਆਂ ਨੇ ਕੀ ਮੁਹਿੰਮ ਸ਼ੁਰੂ ਕੀਤੀ ਹੋਈ ਹੈ। ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਬਾਹਰ ਮਿਊਜ਼ੀਅਮ ਹੈ ਉਹਦੇ ਵਿੱਚ ਸ਼ਹੀਦ ਭਗਤ ਸਿੰਘ ਤੇ ਹੋਰ ਸ਼ਹੀਦਾਂ ਨਾਲ ਸੰਬੰਧਿਤ ਤੇ ਜਿਹੜੇ ਹਾਈ ਕੋਰਟ ਦੇ ਉਦਘਾਟਨ ਵੇਲੇ ਦੇ ਸਾਰੀਆਂ ਤਸਵੀਰਾਂ ਉੱਥੇ ਮੌਜੂਦ ਨੇ।
ਜੀ, ਜੀ ਜੀ।
ਉੱਥੇ ਜਿਹੜਾ ਇੱਕ ਪਿਆ ਰਜਿਸਟਰ ਜਿਹਦੇ ਤੇ ਸਲਾਹ ਆਪਾਂ ਦੇਣੀ ਹੈ, ਜਾਂ ਊਧਮ ਸਿੰਘ ਭਵਨ 'ਚ ਪਿਆ ਰਜਿਸਟਰ, ਉਹਦੇ ਤੇ ਨੋਟ ਇਹ ਦੇ ਦੇਣਾ ਚਾਹੀਦਾ ਜਿਹੜਾ ਵੀ ਜਾਂਦਾ ਸੱਜਣ ਵੀ ਇਹ ਚੀਜ਼ਾਂ ਮੰਗਾਈਆਂ ਜਾਣ,
ਹਾਂਜੀ ਜੀ ਜੀ ਜੀ। ਬਿਲਕੁਲ ਜੀ, ਬਿਲਕੁਲ ਜੀ, ਕੋਈ ਵੀ ਜਾਂਦਾ ਨਾ ਜੀ। ਦੇਖੋ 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 ਜੀ, ਜਿਹੜੇ ਆਪਣੇ ਥਿੰਦ ਸਾਹਿਬ ਨੇ ਨਾ ਜੀ, ਜਿਹੜੇ ਗੋਲੂ ਕੁਮਾਰ, ਜਿਹੜੇ ਬਲੱਡ ਡੋਨਰ ਕਮੇਟੀ ਦੇ ਵਿਜੇ ਥਿੰਦ ਜੀ ਨੇ, ਔਰ ਬਹੁਤ ਵਧੀਆ ਉਹਨਾਂ ਨੇ ਕਾਰਜ ਕਰ ਰਹੇ ਨੇ। ਨਾਮੀ ਉਹਨਾਂ ਦੀ ਸੰਸਥਾ ਹੈ ਆਪਣੇ ਸਾਰੇ ਇਲਾਕੇ ਦੇ ਵਿੱਚ, ਜੇ ਕਿਤੇ ਵੀ ਬਲੱਡ ਦੀ ਲੋੜ ਪੈਂਦੀ ਹੈ ਉਹ ਜਾਂਦੇ ਨੇ। ਔਰ ਨਾਲ ਜਿਹੜੀ ਉਹਨਾਂ ਨੇ ਇਹ ਮੁਹਿੰਮ ਚਲਾਈ ਹੋਈ ਹੈ ਉਹ ਬਹੁਤ ਵਧੀਆ। ਲੋਕਾਂ 'ਚ ਤੁਰੇ ਫਿਰਦੇ ਆ, ਉਹਨਾਂ ਦੇ ਵਿਊ ਲੈਂਦੇ ਆ। ਜਿਵੇਂ ਤੁਸੀਂ ਉੱਥੋਂ ਦੀ ਗੱਲ ਕੀਤੀ ਵੀ ਜੇ ਕੋਈ ਜਾਂਦਾ ਤਾਂ ਜ਼ਰੂਰ ਉੱਥੇ ਦੇਣਾ ਚਾਹੀਦਾ। ਸਾਨੂੰ ਇੱਕ ਤਰ੍ਹਾਂ ਦੀ ਇਹ ਮੂਵਮੈਂਟ ਚੱਲਦੀ ਹੈ।
ਲਿਖ ਕੇ ਆਵੇ ਵੀ ਸ਼ਹੀਦ ਊਧਮ ਸਿੰਘ ਨਾਲ ਸੰਬੰਧਿਤ ਇਹ ਚੀਜ਼ਾਂ ਇੰਡੀਆ ਭਾਰਤ ਸਰਕਾਰ ਲੈ ਕੇ ਆਵੇ।
ਥਿੰਦ ਸਾਹਿਬ, ਜੇ ਅਸੀਂ ਇਕੱਲੀਆਂ ਸਰਕਾਰਾਂ ਦੀ ਗੱਲ ਕਰੀਏ ਨਾ ਜੀ, ਜਿੱਥੇ ਪੰਜਾਬ ਸਰਕਾਰ ਦੀ ਗੱਲ ਕਰੀਏ, ਔਰ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਕਿ ਇੱਕ National Commission for Backward Class ਹੈ, NCBC, ਔਰ ਪਿਛਲੇ ਸਾਲ 2024 ਦੇ ਵਿੱਚ ਉਹਨਾਂ ਨੇ ਪੰਜਾਬ ਗੌਰਮੈਂਟ ਨੂੰ ਲਿਖਿਆ ਕਿ ਜਿਹੜੀ ਪੰਜਾਬ ਦੇ ਵਿੱਚ ਜਿਹੜਾ ਪਛੜਾ ਸਮਾਜ ਹੈ, ਇਸ ਦੀ ਰਿਜ਼ਰਵੇਸ਼ਨ ਬਹੁਤ ਘੱਟ ਹੈ, ਦਾਖਲਿਆਂ ਦੇ ਵਿੱਚ ਵੀ ਰਿਜ਼ਰਵੇਸ਼ਨ ਬਹੁਤ ਘੱਟ ਹੈ, ਨੌਕਰੀਆਂ 'ਚ ਘੱਟ ਹੈ, ਇਸ ਨੂੰ 25% ਕੀਤਾ ਜਾਵੇ। ਔਰ ਤੁਸੀਂ ਦੇਖੋ ਵੀ BJP ਦੀ ਜਿਹੜੀ ਸਰਕਾਰ ਹੈ, ਉਹ ਤਾਂ ਸੈਂਟਰ ਗੌਰਮੈਂਟ ਦੀ ਜਿਹੜੀ ਸਰਕਾਰ ਹੈ ਉਹ ਪੰਜਾਬ ਨੂੰ ਲਿਖੀ ਜਾਂਦੀ ਹੈ। ਜਿਹੜੀ ਸਾਡੀ ਪੰਜਾਬ ਦੀ ਆਪ ਗੌਰਮੈਂਟ ਹੈ, ਇੱਕ ਸਾਲ ਹੋ ਗਿਆ NCBC ਦੀ ਸਿਫਾਰਸ਼ਾਂ ਨੂੰ ਉਵੇਂ ਨੱਪ ਕੇ ਬੈਠੀ ਹੈ। ਸੋ ਸਾਡੀ ਸੈਂਟਰ ਗੌਰਮੈਂਟ ਤੋਂ, ਸੌਰੀ, ਪੰਜਾਬ ਗੌਰਮੈਂਟ ਤੋਂ ਇਹ ਵੀ ਮੰਗ ਹੈ ਕਿ NCBC ਦੀਆਂ ਸਿਫਾਰਸ਼ਾਂ ਨੂੰ ਤੁਰੰਤ ਪੰਜਾਬ ਦੇ ਵਿੱਚ ਲਾਗੂ ਕਰਕੇ ਇਹ ਜਿਹੜੀ ਹੈਗੀ ਹੈ ਦਾਖਲਿਆਂ ਤੇ ਨੌਕਰੀਆਂ ਵਿੱਚ ਇੱਕ ਵਾਰੀ ਘੱਟੋ ਘੱਟ ਉਹ ਤਾਂ ਕਰੋ ਜੋ ਸੈਂਟਰ ਗੌਰਮੈਂਟ ਕਹਿ ਰਿਹਾ। ਪਰ ਜਿਹੜੀ ਗੱਲ ਦੂਸਰੀ ਹੈ ਨਾ, ਜਿਵੇਂ ਤੁਹਾਨੂੰ ਦੱਸਿਆ ਹੈ ਥਿੰਦ ਸਾਹਿਬ, ਪਹਿਲਾਂ ਵੀ ਆਪਾਂ ਗੱਲ ਕਰ ਚੁੱਕੇ ਹਾਂ, ਫਿਰ ਮੈਂ ਦੁਹਰਾਉਣਾ ਚਾਹਾਂਗਾ ਕਿ ਪੰਜਾਬ ਦੇ ਵਿੱਚ ਅੱਧੇ ਪੰਜਾਬ ਤੋਂ ਵੱਧ ਜਿਹੜਾ ਹੈਗਾ BC ਸਮਾਜ ਹੈ। ਜੇ ਆਪਾਂ ਦੇਸ਼ ਦੇ ਵਿੱਚ ਗੱਲ ਕਰ ਲਈਏ 60% ਤੋਂ ਉੱਪਰ ਆ, ਪਰ ਜੇ ਸੈਂਟਰ ਗੌਰਮੈਂਟ ਨੇ 27% ਰਿਜ਼ਰਵੇਸ਼ਨ ਦਿੱਤੀ ਹੋਈ ਹੈ, ਪਰ ਪੰਜਾਬ ਦੇ ਵਿੱਚ 10% ਹੈ ਦਾਖਲਿਆਂ ਵਿੱਚ, ਤੁਹਾਨੂੰ ਅੱਗੇ ਵੀ ਗੱਲ ਕੀਤੀ ਹੈ, ਔਰ ਨੌਕਰੀ 'ਚ 12% ਹੈ। ਸੋ ਅਗਲੀ ਵੀ ਸਾਡੀ ਹੰਬਲ ਰਿਕੁਐਸਟ ਹੈ, ਜਿਵੇਂ ਕੇਂਦਰ ਸਰਕਾਰ ਨੇ ਕੇਂਦਰ ਦੇ ਵਿੱਚ 27% ਰਿਜ਼ਰਵੇਸ਼ਨ ਕੋਟਾ ਹੈ ਦਾਖਲਿਆਂ ਤੇ ਨੌਕਰੀਆਂ ਵਿੱਚ, ਘੱਟੋ ਘੱਟ ਪੰਜਾਬ ਦੇ ਵਿੱਚ ਦਾਖਲਿਆਂ ਤੇ ਨੌਕਰੀਆਂ ਵਿੱਚ ਤਾਂ ਉਹ ਤਾਂ ਤੁਰੰਤ ਲਾਗੂ ਕਰਨਾ ਚਾਹੀਦਾ 27% ਕੋਟਾ ਵੀ।
ਸ਼ਹੀਦ ਊਧਮ ਸਿੰਘ ਨਾਲ ਸੰਬੰਧਿਤ ਸੰਸਥਾਵਾਂ ਹੋਣ, ਭਜਨ ਗਾਰਡ ਨਾਲ ਬਾਬਾ ਬਚਨ ਸਿੰਘ ਦੇ ਨਾਲ ਸੰਸਥਾਵਾਂ ਹੋਣ, ਬਾਬਾ ਭੁੰਮਣ ਸ਼ਾਹ ਨਾਲ ਸੰਸਥਾਵਾਂ ਹੋਣ, ਆਪਾਂ ਸਹਾਇਤਾ ਕਰਨ ਦੇ BC ਵਰਗ ਦੇ ਲੋਕਾਂ ਦੇ ਤੇ ਆਮ ਲੋਕਾਂ ਦੇ ਲੰਗਰ ਆਪਾਂ ਬੜੇ ਲਗਾ ਲਏ, ਰਾਸ਼ਨ ਦੇ ਲੰਗਰ ਲਗਾ ਲਏ, ਗੁਰਬਾਣੀ ਦੇ ਲੰਗਰ ਲਗਾ ਲਏ, ਵਧੀਆ ਗੱਲ ਹੈ। ਤੇ ਵਿੱਦਿਆ ਦਾ ਲੰਗਰ, ਵਿੱਦਿਆ ਵਿਚਾਰੀ ਤਾਂ ਪਰਉਪਕਾਰੀ।
ਜੀ, ਜੀ, ਜੀ।
ਮਾਸਟਰ ਵਾਧੂ ਬਣ ਗਏ ਤੁਸੀਂ, ਡਾਕਟਰ ਵੀ ਅਗਲੀ ਪੀੜ੍ਹੀ ਬਣ ਰਹੀ ਹੈ।
ਜੀ, ਜੀ।
ਪਰ IAS, PCS ਜਿਹੜੇ ਨੇ ਜੀ ਸਾਡੇ ਜਿਹੜੇ ਸਿੱਧੇ ਬਹੁਤ ਘੱਟ ਲੱਗਦੇ ਆ, ਤੇ ਉਹਦੇ ਲਈ ਵੀ ਤੁਸੀਂ ਕੋਈ ਖੋਲ੍ਹਣਾ ਚਾਹੋਗੇ ਵੀ ਕੋਚਿੰਗ ਸੈਂਟਰ ਹੋਵੇ?
ਦੇਖੋ ਜੀ।
ਹਾਂਜੀ।
ਇੱਥੇ ਨਾ ਜੀ ਸਰਕਾਰਾਂ ਦਾ ਫਰਜ਼ ਬਣਦਾ ਹੈ ਕਿ ਜਿਹੜਾ ਸਮਾਜ, ਜਿਸ ਸਮਾਜ ਨੂੰ ਅਸੀਂ ਹਜ਼ਾਰਾਂ ਸਾਲ ਜਿਨ੍ਹਾਂ ਦੇ ਪੈਰਾਂ 'ਚ ਆਪਾਂ ਬੇੜੀਆਂ ਪਾ ਤੀਆਂ ਥਿੰਦ ਸਾਹਿਬ, ਕਿ ਤੁਸੀਂ ਪੜ੍ਹ ਨਹੀਂ ਸਕਦੇ, ਤੇ ਜੇ ਕਿਤੇ ਕੋਈ ਚੋਰੀ ਛੁਪੇ ਵੀ ਕਿਤੇ ਟੀਚਰ ਪੜ੍ਹਾ ਰਿਹਾ ਤੇ ਕਿਤੇ ਉਹਨਾਂ ਨੇ ਦੀਵਾਰ ਦੇ ਓਹਲੇ ਲੁੱਕ ਕੇ ਵੀ ਕਿਤੇ ਦੇਖ ਲਿਆ ਵੀ ਟੀਚਰ ਪੜ੍ਹਾ ਰਿਹਾ ਤੇ ਉਹ ਮਾੜਾ ਮੋਟਾ ਪੜ੍ਹਨਾ ਸਿੱਖ ਗਏ, ਤੇ ਕੱਚ ਪੰਘਾਰ ਕੇ ਉਹਨਾਂ ਦੇ ਕੰਨਾਂ ਦੇ ਵਿੱਚ ਪਾਇਆ ਜਾਂਦਾ ਸੀਗਾ। ਜਿਹੜੇ ਇਹੋ ਜਿਹੇ ਸਮਾਜ ਦੇ ਆਪਾਂ ਪੈਰਾਂ 'ਚ ਬੇੜੀਆਂ ਪਾਈ ਰੱਖੀਆਂ, ਤੇ ਉਹ ਸਮਾਜ ਨੂੰ ਜੇ ਅਸੀਂ ਬਾਕੀ ਸਮਾਜ ਦੇ ਨਾਲ ਰਲਾਣਾ ਹੈ ਤਾਂ ਫਿਰ ਉਹਨਾਂ ਨੂੰ ਵਿਸ਼ੇਸ਼ ਸਹੂਲਤਾਂ ਦੇਣੀਆਂ ਜ਼ਰੂਰੀ ਬਣਦੀਆਂ ਨੇ। ਇਹ ਉਦੋਂ ਤੱਕ ਨਹੀਂ ਹੋ ਸਕਦਾ ਜਦੋਂ ਤੱਕ ਵੱਖਰਾ ਮੰਤਰਾਲਾ ਇੱਥੇ ਨਹੀਂ ਹੁੰਦਾ ਪੰਜਾਬ ਦੇ ਵਿੱਚ ਪਛੜੀਆਂ ਸ਼੍ਰੇਣੀਆਂ ਵਾਸਤੇ ਵੀ। ਸੋ ਸਾਡੀ ਇਹ ਹੰਬਲ ਰਿਕੁਐਸਟ ਹੈ ਕਿ ਜਿਵੇਂ ਡਾਕਟਰ ਮਲਕੀਤ ਥਿੰਦ ਜੀ ਚੇਅਰਮੈਨ ਪਛੜੀਆਂ ਸ਼੍ਰੇਣੀ ਕਮਿਸ਼ਨ ਪੰਜਾਬ ਦੇ ਬਣੇ ਨੇ, ਪਰ ਉਹਨਾਂ ਕੋਲ ਵੀ ਜਿਹੜੀਆਂ ਪਾਵਰਾਂ ਨੇ, ਕੋਈ ਜ਼ਿਆਦਾ ਪਾਵਰਾਂ ਨਹੀਂ ਹੈਗੀਆਂ। ਅਸੀਂ ਇਹ ਚਾਹਾਂਗੇ ਜਿਵੇਂ ਡਾਕਟਰ ਮਲਕੀਤ ਥਿੰਦ ਜੀ ਨੇ, ਉਹ ਚੇਅਰਮੈਨ ਨੇ, ਉਹਨਾਂ ਕੋਲ ਵੀ ਉਵੇਂ ਪਾਵਰਾਂ ਹੋਣ ਜਿਵੇਂ SC commission ਕੋਲ ਨੇ। SC commission ਦਾ ਜਿਹੜਾ ਚੇਅਰਮੈਨ ਹੈ, ਉਹਨਾਂ ਕੋਲੋਂ ਮੌਕੇ ਤੇ ਪਰਚਾ ਦਰਜ ਕਰਵਾਉਣ ਦੀ ਪਾਵਰ ਹੈ ਔਰ ਹੋਰ ਕਿੰਨੀਆਂ ਤਰ੍ਹਾਂ ਦੀ ਪਾਵਰਾਂ ਨੇ ਉਹਨਾਂ
ਲਿਖਤੀ ਤਾਂ ਇਹਨਾਂ ਦੇ ਹੁਕਮ ਵਿੱਚ ਵੀ ਬੜੀ ਤਾਕਤ ਹੁੰਦੀ, ਮੈਂ
ਬਹੁਤ, ਉਹਨਾਂ ਦੇ ਜਿਹੜੇ ਲਿਖਤੀ ਹੁਕਮ ਨੇ ਉਹਨਾਂ 'ਚ ਪਾਵਰ ਹੈ, ਪਰ ਜਿਹੜੇ ਸਾਡਾ ਜਿਹੜਾ ਕਮਿਸ਼ਨ ਹੈ, ਪਛੜੀਆਂ ਸ਼੍ਰੇਣੀ ਕਮਿਸ਼ਨ ਪੰਜਾਬ, ਇਹਨਾਂ ਕੋਲ ਓਨੀਆਂ ਪਾਵਰਾਂ ਨਹੀਂ ਹੈਗੀਆਂ। ਇਹ ਸਿਰਫ ਸਿਫਾਰਿਸ਼ ਕਰ ਸਕਦੇ ਨੇ ਔਰ ਸਿਫਾਰਿਸ਼ ਕਰਨੀ ਇਹਨਾਂ ਵੱਲੋਂ, ਉਹਨੇ ਅਗਲੇ ਅਧਿਕਾਰੀ ਨੇ ਮੰਨਣੀ ਨਾ ਮੰਨਣੀ, ਇਹ ਉਹਨਾਂ ਤੇ ਡਿਪੈਂਡ ਕਰਦਾ।
ਅਸਰ ਹੁੰਦਾ ਵੇਖਿਆ ਜੀ ਮੈਂ।
ਨਹੀਂ, ਉਹ ਤਾਂ ਠੀਕ ਹੈ ਜੀ, ਅਸਰ ਹੁੰਦਾ ਹੈ ਜੀ ਉਹ ਤਾਂ, ਪਰ ਜਿਹੜੀ ਆਪਾਂ ਗੱਲ ਕਰਦੇ ਹਾਂ ਨਾ, ਜਿਹੜੀ SC ਜਿਹੜੀ SC commission ਕੋਲ ਪਾਵਰ ਹੈਗੀ ਨਾ ਜਿਹੜੀ ਅਦਾਲਤ ਲਗਾਉਣ ਦੀ ਪਾਵਰ, ਮੌਕੇ ਤੇ ਪਰਚਾ ਦਰਜ ਕਰਨ ਦੀ ਪਾਵਰ, ਉਹ ਹੋਰ ਜਿਹੜੀਆਂ ਪਾਵਰਾਂ ਨੇ ਉਹਨਾਂ ਕੋਲ, ਅਸੀਂ ਚਾਹੁੰਦੇ ਹਾਂ ਸਾਨੂੰ ਵੀ ਉਹ ਪਾਵਰਾਂ ਉਵੇਂ ਦਿੱਤੀਆਂ ਜਾਣ।
ਅਦਾਲਤ ਲਗਾਉਣ ਦੀ ਤਾਕਤ, ਅਦਾਲਤ ਲਗਾਉਣ ਦੀ ਪਾਵਰ।
ਪਲੱਸ ਅਸੀਂ ਤਾਂ ਇਹ ਚਾਹਾਂਗੇ ਜਿਵੇਂ ਜਿਹੜਾ ਜੇ ਆਪਾਂ ਇਹ ਸਾਰੇ ਪਛੜੇ ਸਮਾਜ ਨੂੰ ਬਾਕੀਆਂ ਦੇ ਨਾਲ ਰਲਾਉਣਾ ਹੈ ਤੇ ਪੰਜਾਬ ਦੇ ਵਿੱਚ ਪਛੜੇ ਸਮਾਜ ਦੇ ਵਾਸਤੇ ਵੱਖਰਾ ਮੰਤਰਾਲਾ ਹੋਵੇ, ਇੱਕ ਵੱਖਰਾ ਮੰਤਰਾਲਾ ਹੋਵੇ। ਥਿੰਦ ਸਾਹਿਬ,
ਮੁੱਖ ਮੰਤਰੀ ਚੰਨੀ ਦੇ ਰਾਜ ਵਿੱਚ ਇੱਕ ਨੋਟੀਫਿਕੇਸ਼ਨ ਛੋਟਾ ਜਿਹਾ ਜਾਰੀ ਹੋਇਆ ਸੀ, ਜਿਹਦੇ ਵਿੱਚ ਲਾਅ ਆਫੀਸਰ ਹੁੰਦੇ ਨੇ ਜਿਹੜੇ ਕਿ ਯਾਨੀ ਕਿ Advocate General, Additional Advocate General ਅਤੇ ਜਿਹੜੇ ਲੀਗਲ ਐਡਵਾਈਜ਼ਰ ਹੁੰਦੇ ਆ ਜ਼ਿਲ੍ਹਾ ਲੈਵਲ ਤੇ, ਤਹਿਸੀਲ ਲੈਵਲ ਤੇ, ਉਹਨਾਂ ਦੇ ਵਿੱਚ ਵੀ BC ਤੇ SC ਨੂੰ ਰਿਜ਼ਰਵੇਸ਼ਨ ਦਿੱਤੀ ਜਾਵੇ।
ਜੀ ਜੀ ਜੀ
ਪੰਜਾਬ ਸਰਕਾਰ ਜਿਹੜੀ ਹੈ ਜੀ, ਉਹ BC ਨਾਲ ਪਤਾ ਨਹੀਂ ਉਹਨਾਂ ਨੂੰ ਕੀ ਰੰਜ ਰਹਿੰਦਾ। SC ਵਾਲੀ ਤਾਂ ਲਾਗੂ ਹੋ ਗਈਆਂ ਉਦੋਂ, ਜਿਹੜੀ BC ਵਾਲੀ ਸੀ ਉਹ ਲਾ ਆਫੀਸਰਾਂ ਦੀ ਅਜੇ ਉਹ ਨਹੀਂ ਲਾਗੂ ਕੀਤੀ।
ਜੀ। ਥਿੰਦ ਸਾਹਿਬ, ਆਹੀ ਗੱਲ ਹੈ ਜੀ ਜਿਹੜੀ ਹੁਣ ਤੁਸੀਂ ਗੱਲ ਕਰਤੀ ਨਾ, ਇਸੇ ਗੱਲ ਦਾ ਹੀ ਰੋਣਾ ਹੈ। ਇਹ ਤਾਂ ਤੁਸੀਂ ਵੇਖੋ, ਸਾਡੇ ਪਹਿਲਾਂ ਸਰਟੀਫਿਕੇਟ ਤੱਕ ਨਹੀਂ ਬਣਦੇ ਹੁੰਦੇ ਸੀ। ਆ ਸਿਰਫ 2015 ਦੇ ਵਿੱਚ ਰਾਜਵਿੰਦਰ ਖੱਤਰੀਵਾਲ ਜੀ, ਉਹਨਾਂ ਨੇ OBC welfare front Punjab ਬਣਾਇਆ। ਉਹਨਾਂ ਨੇ ਸੰਵਿਧਾਨ ਨੂੰ ਸਟੱਡੀ ਕੀਤਾ, ਆਪਦੇ ਨਾਲ ਪ੍ਰੋਫੈਸਰ ਮਿਲਾਏ, ਡਾਕਟਰ ਮਿਲਾਏ, ਕਲਾਸ 1 ਅਫਸਰ ਮਿਲਾਏ। ਸੰਵਿਧਾਨ ਨੂੰ ਉਹਨਾਂ ਨੇ ਸਟੱਡੀ ਕਰਕੇ ਪੰਜਾਬ ਦੇ ਵਿੱਚ ਮੁਹਿੰਮ ਚਲਾਈ ਉਹਨਾਂ ਨੇ ਕਿ ਜਿਹੜੇ ਸਰਟੀਫਿਕੇਟ ਬੱਚਿਆਂ ਨੇ ਜਦੋਂ ਬਣਾਉਣਾ ਹੁੰਦਾ ਸੀ, ਜੇ ਕੋਈ ਗਵਰਨਮੈਂਟ ਜੌਬ ਤੇ ਸੀ ਨਾ ਜੀ, ਤੇ ਪਟਵਾਰੀ ਉੱਥੇ ਹੀ ਵਾਪਸ ਉਹਨਾਂ ਨੂੰ ਕਰ ਦਿੰਦਾ ਸੀ, ਤੇਰੇ ਫਾਦਰ ਕਹਿੰਦੇ ਗਵਰਨਮੈਂਟ ਜੌਬ ਤੇ ਨੇ, ਤੂੰ ਜਾ, ਤੇਰਾ ਸਰਟੀਫਿਕੇਟ ਨਹੀਂ ਬਣ ਸਕਦਾ। ਜਦੋਂ ਕਿ ਇਹ ਹੈ, ਜਦੋਂ ਕਿਸੇ ਬੱਚੇ ਦਾ ਸਰਟੀਫਿਕੇਟ ਬਣਨਾ ਹੈ, ਉਹਦੇ ਫਾਦਰ ਦਾ ਸਟੇਟਸ ਵੇਖਿਆ ਜਾਣਾ ਹੈ। ਉਹਦਾ ਫਾਦਰ ਗਵਰਨਮੈਂਟ ਜੌਬ ਤੇ ਹੈ ਤਾਂ ਉਸ ਦੀ ਸੈਲਰੀ ਨਹੀਂ ਗਿਣੀ ਜਾਣੀ, ਉਹਦੀ ਜਿਹੜੀ ਤਨਖਾਹ ਮਿਲ ਰਹੀ ਹੈ ਉਹ ਕਾਊਂਟ ਨਹੀਂ ਹੋਣੀ। ਜੇ ਉਹਦੇ ਕੋਲ ਜ਼ਮੀਨ ਵੀ ਹੈਗੀ ਹੈ, ਜ਼ਮੀਨ ਤੋਂ ਜਿਹੜੀ ਆਮਦਨ ਹੋ ਰਹੀ ਹੈ ਉਹ ਕਾਊਂਟ ਨਹੀਂ ਹੋਣੀ। ਜੇ ਇੱਕ ਮੁਲਾਜ਼ਮ ਹੈ, ਉਹਦੀ ਪੋਸਟ ਵੇਖੀ ਜਾਣੀ ਹੈ, ਉਹ ਕਿਹੜੀ ਪੋਸਟ ਤੇ ਕੰਮ ਕਰ ਰਿਹਾ ਹੈ। ਜਿਹੜੀ ਕਲਾਸ 3 ਹੈ ਉਹ ਸਾਰਿਆਂ ਦੇ ਸਰਟੀਫਿਕੇਟ ਬਣਦੇ ਨੇ, ਕਲਾਸ 4 ਸਾਰਿਆਂ ਦੇ ਬਣਦੇ ਨੇ। ਜੇ ਕਲਾਸ 2 ਦੇ ਵਿੱਚ ਹੈ, ਉਹਨਾਂ ਵਿੱਚੋਂ ਵੀ ਕਾਫੀ ਦੇ ਬਣਦੇ ਆ, ਕੁਝ ਹਾਲਤਾਂ 'ਚ ਨਹੀਂ ਬਣਦੇ। ਕਲਾਸ 1 ਦੇ ਵਿੱਚ ਵੀ ਕੁਝ ਹਾਲਤ ਵਿੱਚ ਸਰਟੀਫਿਕੇਟ ਬਣਦੇ ਨੇ। ਸੋ ਇਹ ਜਿਹੜੇ ਅਧਿਕਾਰੀ ਸੀ, ਮੈਂ ਕਿਹਾ ਜੀ ਉਹ ਤਾਂ ਜਿਹੜੇ ਹੈਗੇ ਸੀ ਨਾ, ਅਧਿਕਾਰੀਆਂ ਨੂੰ ਆਪ ਨੂੰ ਹੀ ਮਤਲਬ 70-80 ਸਾਲ ਹੋ ਗਏ ਸੀ, 70 ਸਾਲ ਹੋ ਗਏ ਸੀ ਦੇਸ਼ ਆਜ਼ਾਦ ਹੋਏ ਨੂੰ, 60-70 ਸਾਲ।
ਉਹ ਤਾਂ ਵਾਂਝੇ ਕਰ ਹੀ ਦਿੱਤੇ ਸੀ।
ਅਧਿਕਾਰੀਆਂ ਨੂੰ ਇਹ ਨਹੀਂ ਪਤਾ ਸੀ ਵੀ BC ਦੇ ਕਿਹਨਾਂ ਦੇ ਸਰਟੀਫਿਕੇਟ ਬਣਨੇ ਨੇ, ਕਿਹਨਾਂ ਦੇ ਨਹੀਂ ਬਣਨੇ।
ਜੇ ਤਨਖਾਹ ਉਹਦੀ ਲੱਖ ਡੇਢ ਹੈ, ਉਹ ਅਲੱਗ ਗੱਲ ਹੈ।
ਉਹ ਨਹੀਂ ਕਾਊਂਟ ਹੋਣੀ ਜੀ, ਤਨਖਾਹ ਕਾਊਂਟ ਨਹੀਂ ਹੋਣੀ, ਸਟੇਟਸ ਕਾਊਂਟ ਹੋਣਾ ਹੈ ਜੀ। ਉਹ ਕਿਹੜੀ ਕਲਾਸ ਤੇ ਕੰਮ ਕਰ ਰਿਹਾ, ਕਲਾਸ ਕਾਊਂਟ ਹੋਣੀ ਹੈ ਜੀ। ਇਹ ਪਟਵਾਰੀਆਂ ਨੂੰ ਆਪ ਨੂੰ ਜਾਣਕਾਰੀ ਨਹੀਂ ਸੀ, ਅਧਿਕਾਰੀਆਂ ਨੂੰ ਜਾਣਕਾਰੀ ਨਹੀਂ ਸੀ, ਬਣਾਉਂਦੇ ਨਹੀਂ ਹੁੰਦੇ ਸੀਗੇ ਜੀ। ਇਹ ਤਾਂ ਮੈਂ ਕਹਿੰਦਾ ਆਸ਼ੂਤੋਸ਼ ਕੰਬੋਜ ਜੀ ਨੇ, ਪ੍ਰਿੰਸੀਪਲ ਓਮ ਪ੍ਰਕਾਸ਼ ਭੱਟੀ, ਕੁਲਦੀਪ ਸਿੰਘ ਸੰਧਾ, ਜਸਵਿੰਦਰ ਜੀਵਾ ਨਹੀਂ ਔਰ ਇਹ ਸਾਰੇ ਰਾਜਵਿੰਦਰ ਹਰੀ, ਇਹਨਾਂ ਨੇ ਰਲ ਕੇ ਉਦੋਂ ਪੰਜਾਬ ਵਿੱਚ ਮੁਹਿੰਮ ਚਲਾਈ। ਮੈਂ ਵੀ ਉਹਨਾਂ ਦੇ ਵਿੱਚ ਸੀਗਾ, ਮੁਹਿੰਮ ਚਲਾਈ ਔਰ ਪੰਜਾਬ ਦੇ ਥਾਂ ਥਾਂ ਤੇ ਜਾ ਕੇ ਅਸੀਂ ਸੈਮੀਨਾਰ ਲਗਾਏ। ਫਿਰੋਜ਼ਪੁਰ ਦੇ ਵਿੱਚ ਸੈਮੀਨਾਰ ਕੀਤਾ ਬੜਾ ਵੱਡਾ, ਗੁਰੂ ਸਾਹਿਬ, ਜਲਾਲਾਬਾਦ, ਫਾਜ਼ਿਲਕਾ, ਅਬੋਹਰ, ਸਰਵਰ ਖੂਈਆਂ, ਗੁਰਦਾਸਪੁਰ, ਅੰਮ੍ਰਿਤਸਰ, ਇੱਧਰ ਮਾਨਸੇ, ਬਠਿੰਡੇ, ਅਸੀਂ ਥਾਂ ਥਾਂ ਤੇ ਜਾ ਕੇ ਸੈਮੀਨਾਰ ਲਗਾ ਕੇ OBC ਸਮਾਜ ਨੂੰ ਮੋਟੀਵੇਟ ਕੀਤਾ ਵੀ ਭਾਈ ਆਪਦੇ ਸਰਟੀਫਿਕੇਟ ਬਣਵਾਓ। ਜੇ ਕੋਈ ਅਧਿਕਾਰੀ ਸਰਟੀਫਿਕੇਟ ਨਹੀਂ ਬਣਾਉਂਦਾ ਸੀ, ਫਿਰ ਅਸੀਂ ਉੱਥੇ ਆਪ ਜਾ ਕੇ ਉਹਨਾਂ ਨੂੰ ਗਿਆਨ ਦਿੰਦੇ ਹੁੰਦੇ ਸੀ ਵੀ ਤੁਹਾਨੂੰ ਗਿਆਨ ਦੀ ਘਾਟ ਹੈ। ਸੋ ਮੈਂ ਹੁਣ ਫਿਰ ਜਿਹੜੇ ਹੈਗੇ ਆ ਇੱਥੇ ਡਾਕਟਰ ਮਲਕੀਤ ਥਿੰਦ ਜੀ, ਉਹਨਾਂ ਨੂੰ ਬੇਨਤੀ ਕਰੂੰਗਾ, ਹਰੇਕ ਜ਼ਿਲ੍ਹੇ ਦੇ ਵਿੱਚ, ਹਰੇਕ ਤਹਿਸੀਲ ਦੇ ਵਿੱਚ ਸੈਮੀਨਾਰ ਲਗਾਏ ਜਾਣ, ਸੈਮੀਨਾਰ ਲਗਾਏ ਜਾਣ, ਉੱਥੇ ਅਸੀਂ ਜਾ ਕੇ ਜਾਣਕਾਰੀ ਦਿਆਂਗੇ ਕੀ ਕੀ ਸਹੂਲਤਾਂ ਮਿਲ ਰਹੀਆਂ ਨੇ, ਕਿਹਨਾਂ ਦੇ ਸਰਟੀਫਿਕੇਟ ਬਣਨੇ ਨੇ, ਕਿਹਨਾਂ ਦੇ ਨਹੀਂ ਬਣਨੇ।
ਯੂਨੀਵਰਸਿਟੀਆਂ ਨੇ ਪੰਜਾਬ ਦੇ ਵਿੱਚ, ਕਾਲਜ ਨੇ ਪੰਜਾਬ ਦੇ ਵਿੱਚ, ਸਕੂਲ ਨੇ, ਪ੍ਰਾਈਵੇਟ ਸਕੂਲ ਨੇ, ਵੱਡੇ ਸਕੂਲ ਨੇ, ਨਰਸਿੰਗ ਸਕੂਲ ਨੇ, ਉੱਥੇ ਬੈਕਵਰਡ ਕਲਾਸ ਬੱਚਿਆਂ ਲਈ ਜਿਹੜਾ BC commission ਦਾ ਚੇਅਰਮੈਨ ਹੈ ਸਿਫਾਰਿਸ਼ ਕਰ ਸਕਦਾ ਹੈ, ਕੇਂਦਰ ਤੋਂ ਕਰੋੜਾਂ ਰੁਪਏ ਦੇ ਫੰਡ ਆ ਸਕਦੇ ਨੇ।
ਜੀ ਜੀ ਜੀ
ਕਿ ਤੁਸੀਂ ਵੀ ਕੋਈ ਇਸ ਤਰ੍ਹਾਂ ਦੀ ਮੰਗ ਪੱਤਰ ਤਾਂ ਦੇਣੇ ਪੈਣਗੇ?
ਦੇਖੋ, ਅਸੀਂ ਨਾ ਜੀ ਇਹਦੇ ਸੰਬੰਧੀ ਅਸੀਂ ਇੱਕ ਵਾਰੇ, ਮੈਨੂੰ ਯਾਦ ਹੈ, ਰਾਜਵਿੰਦਰ ਖੱਤਰੀਵਾਲ ਜੀ ਨੇ ਮੰਗ ਪੱਤਰ ਤਿਆਰ ਕੀਤੇ ਸੀ ਤੇ ਉਹ ਜਦੋਂ ਮੰਗ ਪੱਤਰ ਤਿਆਰ ਕੀਤੇ ਸੀ ਨਾ ਜੀ, ਇੱਕ ਉਹ ਗੱਟਾ ਨਹੀਂ ਹੁੰਦਾ ਜੀ, ਗੱਟਾ, ਬੋਰੀ ਜਿਹਨੂੰ ਆਪਾਂ ਕਹਿ ਲੈਂਦੇ ਹਾਂ, ਉਹ ਬੋਰੀ ਭਰੀ ਗਈ ਸੀ ਜਿਹੜੇ ਪੋਸਟ ਕਰਨੇ ਸੀ ਵੱਖ-ਵੱਖ ਅਧਿਕਾਰੀਆਂ ਨਾਲ। ਸੋ ਇਹ ਕੋਈ ਅਧਿਕਾਰੀ ਪੰਜਾਬ ਦਾ ਨਹੀਂ ਕਹਿ ਸਕਦਾ ਵੀ OBC welfare front Punjab ਵੱਲੋਂ ਜਿਹੜੇ ਪਛੜੇ ਸਮਾਜ ਦੀਆਂ ਮੰਗਾਂ ਸੰਬੰਧੀ ਉਹਨੂੰ ਮੰਗ ਪੱਤਰ ਨਾ ਪਹੁੰਚਿਆ ਹੋਵੇ। ਹੁਣ ਜਿਵੇਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੀ ਗੱਲ ਕਰ ਰਹੀ ਹੈ ਜੀ, ਇੱਥੇ ਰਿਜ਼ਰਵੇਸ਼ਨ ਨਹੀਂ ਦੇ ਰਹੇ, ਕਿਤੇ ਕੋਈ ਮਾੜੀ ਮੋਟੀ ਦੇ ਰਹੇ ਆ, ਕਿਤੇ ਦਾਖਲੇ 'ਚ ਨਹੀਂ ਦੇ ਰਹੇ, ਕਿਤੇ ਮਤਲਬ ਪੋਸਟਾਂ ਤੇ ਨਹੀਂ ਦੇ ਰਹੇ। ਬਹੁਤ ਰਿਜ਼ਰਵੇਸ਼ਨ ਨਾ ਮਾਤਰ ਮਿਲ ਰਹੀ ਹੈ। ਹੋਰ ਕਿੰਨੀਆਂ ਯੂਨੀਵਰਸਿਟੀਆਂ ਜਿੱਥੇ ਰਿਜ਼ਰਵੇਸ਼ਨ ਨਹੀਂ ਦਿੱਤੀ ਜਾ ਰਹੀ, ਹੋਰ ਕਿੰਨੇ ਅਦਾਰੇ ਨੇ ਪੰਜਾਬ ਦੇ, ਚੰਡੀਗੜ੍ਹ ਦੇ ਕਿੰਨੇ ਅਦਾਰੇ ਨੇ ਜਿੱਥੇ ਰਿਜ਼ਰਵੇਸ਼ਨ ਨਹੀਂ ਦਿੱਤੀ ਜਾ ਰਹੀ। ਕਾਰਨ ਕੀ ਹੈ? ਉਹਨਾਂ ਨੂੰ ਅਜੇ ਵੀ ਜਿਹੜੀ ਹੈਗੀ ਹੈ, ਅਸੀਂ ਥਿੰਦ ਸਾਹਿਬ ਤੁਹਾਨੂੰ ਦੱਸਣੀ ਚਾਹੁੰਦੇ ਹਾਂ, ਪੰਜਾਬ ਐਗਰੀਕਲਚਰ ਜਿਹੜੀ ਯੂਨੀਵਰਸਿਟੀ ਹੈ, ਗੇਟ ਨੰਬਰ 2 ਤੇ ਬਾਹਰ ਅਸੀਂ ਉੱਥੇ ਭੁੱਖ ਹੜਤਾਲ ਤੇ ਬੈਠੇ ਰਹੇ ਸੀਗੇ ਜੀ ਲੰਮਾ ਸਮਾਂ। ਪਰ ਗੱਲ ਇਹ ਵੀ ਜਦੋਂ ਸਾਡੇ ਉਤਲੇ ਜਿਹੜੇ ਸਾਡੇ ਜਿੱਤੇ ਹੋਏ ਐਮਐਲਏ ਨੇ, ਜਦੋਂ ਉਹ ਸਾਡੇ ਨਾਲ ਖੜਨਗੇ, ਜਦੋਂ ਉਹ ਸਾਡੀ ਗੱਲ ਅੱਗੇ ਸਰਕਾਰ ਦੇ ਵਿੱਚ ਕਰਨਗੇ, ਇਹ ਸਾਡੀਆਂ ਮੰਗਾਂ ਉਦੋਂ ਮੰਨੀਣਗੀਆਂ। ਜਦੋਂ ਸਾਡੇ ਐਮਐਲਏ ਜਿੱਤ ਕੇ ਉੱਥੇ ਚੁੱਪ ਕਰਕੇ ਬੈਠ ਜਾਣਗੇ, ਜਦੋਂ ਸਮਾਜ ਦੀ ਮੰਗ ਨਹੀਂ ਉਠਾਣਗੇ, ਉਦੋਂ ਤੱਕ ਇਹ ਮਸਲੇ ਹੱਲ ਨਹੀਂ ਹੋਣੇ। ਜਿਵੇਂ ਥਿੰਦ ਸਾਹਿਬ ਹੁਣ ਤੁਰੇ ਫਿਰਦੇ ਨੇ, ਡਾਕਟਰ ਮਲਕੀਤ ਥਿੰਦ ਜੀ ਵੱਖ-ਵੱਖ ਜ਼ਿਲ੍ਹਿਆਂ 'ਚ ਜਾਂਦੇ ਪਏ ਆ, ਉੱਥੇ ਪੁੱਛਦੇ ਆ ਵੀ ਦੱਸੋ ਵੀ ਸਮਾਜ ਦੀਆਂ ਮੰਗਾਂ ਕੀ ਨੇ। ਗੋਲਡੀ ਕੰਬੋਜ ਹੋਰਾਂ ਨੇ ਵੀ ਬਹੁਤ ਪਿੱਛੇ ਬੜਾ ਵਿਧਾਨ ਸਭਾ 'ਚ ਕੁਐਸਚਨ ਪੁੱਟ ਕੀਤੇ ਆ, ਬੜਾ ਵਧੀਆ ਰੋਲ ਅਦਾ ਕੀਤਾ। ਬਾਕੀ ਐਮਐਲਏ ਦਾ ਵੀ ਫਰਜ਼ ਬਣਦਾ, ਜਿਹੜੇ ਸਾਡੇ ਸਮਾਜ ਵਿੱਚੋਂ ਬਾਕੀ ਚੇਅਰਮੈਨ ਬਣੇ ਬੈਠੇ ਨੇ, ਵਾਧੂ ਚੇਅਰਮੈਨ ਨੇ ਵੱਖ-ਵੱਖ ਡਿਪਾਰਟਮੈਂਟਾਂ ਦੇ ਵਿੱਚ, ਪਰ ਜਿਹੜੇ ਉਹ ਬੈਠੇ ਨੇ ਉਹ ਚੁੱਪ ਕਰਕੇ ਬੈਠੇ ਆ ਜੀ। ਜਦੋਂ ਤੱਕ ਉਹ ਸਾਡੀਆਂ ਮੰਗਾਂ ਨਹੀਂ ਉਠਾਣਗੇ, ਉਦੋਂ ਤੱਕ ਉਹ ਸਾਡੇ ਨਹੀਂ ਹੋ ਸਕਦੇ ਜੀ।
ਠੀਕ ਹੈ ਜੀ, ਇਸ ਤੇ ਹੁਣ ਇੱਥੋਂ ਲੈਂਦੇ ਹਾਂ ਇਜਾਜ਼ਤ। ਕਾਮਨਾ ਕਰਦੇ ਹਾਂ ਕਿ ਕੰਬੋਜ ਭਾਈਚਾਰਾ ਹੋਵੇ ਜਾਂ ਦੂਸਰੇ ਬੈਕਵਰਡ ਕਲਾਸਿਸ ਨਾਲ ਸੰਬੰਧਿਤ 74 ਜਾਤਾਂ ਨੇ ਪੰਜਾਬ 'ਚ ਵਸੀਆਂ ਹੋਈਆਂ, ਉਹਨਾਂ ਦੇ ਹੱਕਾਂ ਲਈ, ਉਹਨਾਂ ਦੇ ਹਕੂਕਾਂ ਲਈ, ਉਹਨਾਂ ਨੂੰ ਵਧੇਰੇ ਉਹਨਾਂ ਦਾ ਜੀਵਨ ਖੁਸ਼ਹਾਲ ਕਰਨ ਲਈ ਇਹ ਸੰਸਥਾਵਾਂ ਜਿਹੜੀਆਂ ਲੱਗੀਆਂ ਹੋਈਆਂ ਨੇ, ਵਾਹਿਗੁਰੂ ਇਹਨਾਂ ਦੇ ਜਿਹੜੀਆਂ ਕੋਸ਼ਿਸ਼ਾਂ ਨੂੰ ਬੂਰ ਪਾਵੇ ਅਤੇ ਸ਼ੁਭ ਕਾਮਨਾਵਾਂ ਦਿੰਦੇ ਹੋਇਆਂ ਅਸੀਂ ਇਜਾਜ਼ਤ ਲੈਂਦੇ ਹਾਂ ਜੀ। ਧੰਨਵਾਦ, ਸ਼ੁਕਰੀਆ।